Uttar Pradesh ਦੇ ਕੰਨੌਜ ਦੇ ਦੋ ਸ਼ਰਾਬੀ ਵਿਅਕਤੀਆਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਥਿਤ ਤੌਰ ਤੇ ਸ਼ਰਾਬ ਜਾਂ ਭੰਗ ਦੇ ਨਸ਼ੇ ਦੇ ਵਿੱਚ ਮਹਾਤਮਾ ਗਾਂਧੀ ਦੇ ਟੁੱਟੇ ਹੋਏ ਬੁੱਤ ਤੇ ਚੀਕਦੇ ਰੋਂਦੇ ਦਿਖਾਈ ਦੇ ਰਹੇ ਨੇ। ਦੁਰਘਟਨਾ ਦੇ ਵਿੱਚ ਢਹਿ ਢੇਰੀ ਹੋਏ ਮਹਾਤਮਾ ਗਾਂਧੀ ਦੇ ਬੁੱਤ ਨੂੰ ਵੇਖ ਕੇ ਉਹ ਰੋਂਦੇ ਨਜ਼ਰ ਆ ਰਹੇ ਨੇ। ਵੀਡੀਓ ਹੋਲੀ ਵਾਲੇ ਦਿਨ ਦਾ ਹੈ, ਜਦੋਂ ਤਿਉਹਾਰਾਂ ਦੀ ਪਰੰਪਰਾ ਦੇ ਹਿੱਸੇ ਵਜੋਂ ਭੰਗ ਦਾ ਸੇਵਨ ਕੀਤਾ ਜਾਂਦਾ ਹੈ। ਵੀਡੀਓ ਦੇ ਵਿੱਚ ਇੱਕ ਅਧਖੜ ਉਮਰ ਦਾ ਵਿਅਕਤੀ ਅਤੇ ਉਸ ਦੇ ਨਾਲ ਇੱਕ ਬਜ਼ੁਰਗ ਮਹਾਤਮਾ ਗਾਂਧੀ ਦੇ ਟੁੱਟੇ ਹੋਏ ਬੁੱਤ ਉੱਤੇ ਚੀਕਦੇ ਅਤੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਦੋਵੇਂ ਇੱਕ ਸੜਕ ਦੇ ਵਿਚਕਾਰ ਬੈਠੇ ਇੱਕ ਦੂਜੇ ਦੇ ਮੋਢੇ ਫੜ ਕੇ ਰੋ ਰਹੇ ਨੇ। ਦੋਵੇਂ ਹੋਕਾ ਭਰ ਰਹੇ ਨੇ ਤੇ ਕਹਿ ਰਹੇ ਨੇ ਕਿ ਮੇਰੇ ਗਾਂਧੀ ਜੀ ਕਿੱਥੇ ਚਲੇ ਗਏ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਕਨੌਜ ਤੇ ਮਹਾਤਮਾ ਗਾਂਧੀ ਚੌਂਕ ਤੇ ਇੱਕ ਵੱਡਾ ਹਾਦਸਾ ਵਾਪਰਿਆ ਸੀ। ਜਦੋਂ ਇਹ ਹਾਦਸਾ ਵਾਪਰਿਆ, ਉਸ ਸਮੇਂ ਹਾਦਸੇ ਦਾ ਕਾਰਨ ਦੱਸਿਆ ਗਿਆ ਕਿ ਇੱਕ ਟਰੱਕ ਕਾਰ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਕੰਟਰੋਲ ਗਵਾ ਬੈਠਾ, ਗਾਂਧੀ ਜੀ ਦੇ ਬੁੱਤ ਦੇ ਨਾਲ ਟਕਰਾ ਗਿਆ। ਹਾਦਸੇ ਦੇ ਵਿੱਚ ਬੁੱਤ ਨੂੰ ਭਾਰੀ ਨੁਕਸਾਨ ਪਹੁੰਚਿਆ ਸੀ। ਇਸ ਹਾਦਸੇ ਤੋਂ ਬਾਅਦ ਇਹਨਾਂ ਵਿਅਕਤੀਆਂ ਦਾ ਇਹ ਰੋਂਦੇ ਹੋਏ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਜਿਸ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਰਿਐਕਸ਼ਨਸ ਦੇ ਰਹੇ ਨੇ।